ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ satguru boutique, Rama Mandi, district Bathinda ਤੋਂ। ਅੱਜ ਮੈਂ ਤੁਹਾਨੂੰ ਨਵੇਂ ਸੂਟਾਂ ਦੀ ਕਲੈਕਸ਼ਨ ਦਿਖਾਉਣ ਜਾ ਰਹੀ ਹਾਂ। ਇਸ ਕਲੈਕਸ਼ਨ ਦੇ ਵਿੱਚ ਜਿਹੜੇ ਅੱਜ ਦੇ ਆਪਾਂ ਸੂਟ ਦਿਖਾਉਣ ਜਾ ਰਹੇ ਹਾਂ, ਉਹ ਆਪਾਂ ਦਿਖਾਉਣ ਜਾ ਰਹੇ ਹਾਂ ਪ੍ਰਿੰਟਡ ਦੇ ਵਿੱਚ। ਆਪਾਂ ਪ੍ਰਿੰਟਡ ਸੂਟ ਨੂੰ ਕਿਵੇਂ ਵਰਕ ਕਰਕੇ ਵਧੀਆ ਤਰੀਕੇ ਨਾਲ ਡਿਜ਼ਾਈਨ ਕਰ ਸਕਦੇ ਹਾਂ, ਉਹਦੇ ਜਿਹੜੀ ਆਈਡੀਆਜ਼ ਆ ਉਹ ਸ਼ੇਅਰ ਕਰਨ ਲੱਗੀ ਹਾਂ ਮੈਂ ਤੁਹਾਡੇ ਨਾਲ। ਜਿਵੇਂ ਆਹ ਵਾਲਾ ਸੂਟ ਸੀਗਾ, ਆਪਾਂ ਪ੍ਰਿੰਟਡ ਦੇ ਵਿੱਚ ਲੈਤਾ ਸੀਗਾ, ਇਹ ਕੋਈ ਕਸਟਮਰ ਦੇ ਆਰਡਰ ਹੋਇਆ ਰੈਡੀ। ਤਾਂ ਇਹ ਵਾਲਾ ਜਿਹੜਾ ਜਿਵੇਂ ਪ੍ਰਿੰਟਡ ਸੂਟ ਸੀਗਾ, ਇਹਦੇ ਨਾਲ ਪਲੇਨ ਬਾਟਮ ਦੇ ਆਪਾਂ ਵਰਕ ਕੀਤਾ ਹੋਇਆ। ਤਾਂ ਜਿਹੜੇ ਮਤਲਬ ਬਾਟਮ ਸੀ, ਉਹਦੇ ਉੱਪਰ ਆਪਾਂ ਬਾਟਮਸ ਦੇ ਉੱਪਰ ਵਰਕ ਕੀਤਾ ਹੋਇਆ। ਆਹ ਵਾਲਾ ਵਰਕ ਜਿਹੜਾ ਤੁਸੀਂ ਵੇਖ ਰਹੇ ਹੋ, ਇਹ ਬਾਟਮ ਦੇ ਉੱਪਰ ਕੀਤਾ ਹੋਇਆ। ਐਂਡ ਜਿਹੜੀ ਇਹ ਵਾਲੀ ਇਸ ਦੇ ਨਾਲ ਸ਼ਰਟ ਸੀ, ਜਿਹੜੀ ਸ਼ਰਟ ਸੀ ਉਹ ਪ੍ਰਿੰਟਡ ਸੀ, ਤਾਂ ਪ੍ਰਿੰਟਡ ਸੂਟ ਨੂੰ ਆਪਾਂ ਹਾਈਲਾਈਟ ਕੀਤਾ ਹੋਇਆ, ਆਰੀ ਦਾ ਵਰਕ ਕਰਕੇ ਉਸ ਦੇ ਉੱਪਰ ਹੈਂਡ ਟੱਚ ਦਿੱਤਾ ਹੋਇਆ। ਤੇ ਇਸ ਦੇ ਰਿਗਾਰਡਿੰਗ ਜਿਹੜੇ ਮੈਂ ਸੂਟ ਦਿਖਾਉਣ ਜਾ ਰਹੀ ਹਾਂ, ਇਹ ਵਾਲੇ ਅੱਗੇ ਜਿਹੜੇ ਦਿਖਾ ਰਹੀ ਹਾਂ ਪ੍ਰਿੰਟਡ ਸੂਟ, ਇਹਨਾਂ ਨੂੰ ਵੀ ਤੁਸੀਂ ਇਸ ਤਰੀਕੇ ਨਾਲ ਡਿਜ਼ਾਈਨਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ। ਆਹ ਵਾਲਾ ਜਿਹੜਾ ਸੂਟ ਹੈ, ਇਹ ਆਪਾਂ ਔਰਗੈਂਜਾ ਸਟੱਫ ਦੇ ਵਿੱਚ ਸੂਟ ਹੈ, ਇਹ ਪਰਪਲ ਕਲਰ ਦਾ ਸੂਟ ਹੈ। ਇਸ ਦੀ ਆਪ ਜਿਹੜੀ ਬਾਟਮ ਹੈ ਉਹ ਪਲੇਨ ਰਹੂਗੀ ਤੇ ਆਹ ਵਾਲਾ ਇਸ ਦਾ ਜਿਹੜਾ ਪ੍ਰਿੰਟਡ ਦੇ ਵਾਲਾ ਚ ਸਟੱਫ ਰਹੂਗਾ। ਜਿਵੇਂ ਆਹ ਵਾਲਾ ਪ੍ਰਿੰਟ ਤੁਸੀਂ ਵੇਖ ਰਹੇ ਹੋ, ਇਹਦੇ ਉੱਪਰ ਤੁਸੀਂ ਡਿਜ਼ਾਈਨਿੰਗ ਵਗੈਰਾ ਕਰਵਾ ਸਕਦੇ ਹੋ। ਇਸ ਦੇ ਵਿੱਚ ਜਿਹੜੇ ਕਲਰ ਆ, ਉਹ ਤਿੰਨ ਕਲਰ ਅਵੇਲੇਬਲ ਹੈਗੇ, ਤਾਂ ਉਹ ਵਾਲੇ ਤਿੰਨੇ ਕਲਰ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਨੈਕਸਟ ਹੈਗਾ ਗਾਜਰੀ ਦੀ ਟੋਨ ਵੀ ਕਹਿ ਸਕਦੇ ਆ ਇਹਨੂੰ, ਪਿੰਕ ਕਲਰ ਵੀ ਕਹਿ ਸਕਦੇ ਆ। ਇਹ ਵੀ ਔਰਗੈਂਜਾ ਦਾ ਸਟੱਫ ਹੈ, ਸੇਮ ਸਟੱਫ ਹੈਗਾ। ਇਸ ਦੇ ਵਿੱਚ ਜਿਹੜੀ ਕਲਰਿੰਗ ਆ, ਇਹਦੇ ਵਿੱਚ ਤਿੰਨ ਕਲਰ ਸ਼ੋਅ ਕਰ ਰਹੇ ਆ ਆਪਾਂ। ਇਹਨਾਂ ਤਿੰਨਾਂ ਕਲਰ ਦੇ ਵਿੱਚ ਤੁਸੀਂ ਐਵੇਂ ਹੈਂਡ ਵਰਕ ਦੀ ਜਿਹੜੀ ਡਿਜ਼ਾਈਨਿੰਗ ਆ ਕਰਵਾ ਸਕਦੇ ਹੋ। ਨੈਕਸਟ ਜਿਹੜਾ ਸੂਟ ਹੈਗਾ ਇਹ ਵਾਲਾ ਸੂਟ, ਇਹ ਵੀ ਕਲਰ ਬਹੁਤ ਹੀ ਪਿਆਰਾ ਕਲਰ ਆ। ਆਹ ਵਾਲਾ ਸੂਟ ਹੈ, ਇਹਦੇ ਉੱਤੇ ਵੀ ਸੇਮ ਡਿਜ਼ਾਈਨਿੰਗ ਕਰਵਾ ਸਕਦੇ ਹੋ, ਜਾਂ ਤੁਸੀਂ ਬਾਟਮ ਤੇ ਵਰਕ ਕਰਵਾ ਸਕਦੇ ਹੋ, ਜਾਂ ਤੁਸੀਂ ਸ਼ਰਟ ਓਨਲੀ ਸ਼ਰਟ ਦੇ ਉੱਪਰ ਵੀ ਕਰਵਾ ਸਕਦੇ ਹੋ। ਇੱਕ ਵਾਰ ਫਿਰ ਤੋਂ ਮੈਂ ਤੁਹਾਨੂੰ ਦਿਖਾ ਦੇਵਾਂ ਇਹ ਵਾਲੇ ਤਿੰਨ ਕਲਰ। ਇਹ ਵਾਲੇ ਤਿੰਨੋਂ ਕਲਰ ਤੁਸੀਂ ਆਪਣੀ ਚੋਇਸ ਦੇ ਅਨੁਸਾਰ ਆਪਾਂ ਕਰਵਾ ਸਕਦੇ ਹੋ। ਜੇ ਆਪਾਂ ਹੈਂਡ ਵਰਕ ਨਹੀਂ ਕਰਵਾਉਣਾ ਤਾਂ ਆਪਾਂ ਲੈਸ ਵਗੈਰਾ ਦੀ ਸਿੰਪਲ ਡਿਜ਼ਾਈਨਿੰਗ ਕਰਵਾ ਕੇ ਵੀ ਆਪਾਂ ਜਿਹੜੀ ਇਸ ਵਾਲੇ ਸੂਟ ਆਪਾਂ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਦੇ ਪ੍ਰਾਈਸ ਜਾਣਨ ਦੇ ਲਈ ਤੁਸੀਂ ਮੈਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ ਸੱਤ ਨੌਂ ਅੱਠ ਛੇ ਨੌਂ ਸੱਤ ਛੇ ਦੋ ਤਿੰਨ ਤਿੰਨ। ਧੰਨਵਾਦ ਜੀ ਸਾਰਿਆਂ ਦਾ।